ਇੱਥੇ ਆ ਕੇ ਗੁਰੂ।
ਨਮਸਕਾਰ ਦੋਸਤੋ, ਮੈਂ ਹਾਂ ਸੁਰਿੰਦਰ ਔਰ ਤੁਸੀਂ ਦੇਖਦੇ ਪਏ ਹੋ ਬਾਈ ਜੀ ਟੀਵੀ। ਅੱਜ ਮੈਂ ਤੁਹਾਨੂੰ ਇੱਕ ਨਵੇਂ ਅਪਡੇਟ ਦੇ ਨਾਲ ਲੈ ਕੇ ਆਇਆ, ਜਿੱਥੇ ਕਿ ਆਮ ਪੱਤਰਕਾਰਾਂ ਦਾ ਉਸ ਜਗ੍ਹਾ ਦੇ ਨਾਲ ਕੋਈ ਸਰੋਕਾਰ ਨਹੀਂ, ਕਿਉਂਕਿ ਇਹ ਕਈ ਦੇਰ ਤੋਂ ਜਿਹੜੀ ਸੜਕ ਹੈ ਟੁੱਟੀ ਪਈ ਹੈ। ਮੈਂ ਅੱਜ ਤੁਹਾਨੂੰ ਜਾਣੂ ਕਰਵਾਉਣ ਜਾ ਰਿਹਾ Dinanagar ਮੀਰਥਲ ਹਾਈਵੇ, ਜਿਸ ਦੇ ਉੱਤੇ ਪਿੰਡ ਪੈਂਦਾ ਮੀਰਥਲ ਦੇ ਲਾਗੇ Mirpur, ਉਹਦੇ ਲਾਗੇ ਘੱਟੋ ਘੱਟ ਪੰਜ ਸੌ ਗਜ ਦਾ ਟੋਟਾ ਜਿਹੜਾ, ਬਲਕਿ ਬਾਕੀ ਹਾਈਵੇ ਹੈ ਜਿਹੜਾ ਜਿਸ ਤਰ੍ਹਾਂ ਦਾ ਵੀ ਹੈ ਬਣਿਆ ਹੋਇਆ, ਲੇਕਿਨ ਉੱਥੇ ਆ ਕੇ ਉਸ ਟੋਟੇ ਦੇ ਉੱਤੇ ਆ ਕੇ ਬਿਲਕੁਲ ਵੀ ਕੁਝ ਵੀ ਇਹਨਾਂ ਨੇ ਸੜਕ ਦਾ ਸੜਕ ਨਾਮ ਨਾਮ ਦੀ ਕੋਈ ਚੀਜ਼ ਨਹੀਂ। ਉੱਥੇ ਗੋਡੇ ਗੋਡੇ ਖੱਡੇ ਪਏ ਹੋਏ ਨੇ। ਉੱਥੇ ਰਾਹਗੀਰ, ਇੱਥੇ ਦੇਖੋ ਵੱਡੀ ਵੱਡਾ ਟਰੱਕ ਹੈ ਜਿਹੜਾ ਉਹ ਕਿਸ ਤਰ੍ਹਾਂ ਨਾਲ ਫਸਿਆ ਹੋਇਆ, ਔਰ ਉਸ ਟਰੱਕ ਦੇ ਵਿਚਾਰਾ ਉਹ ਕੀ ਅਸੀਸਾਂ ਦਿੰਦਾ ਹੋਏਗਾ ਕਿ ਇਹਨਾਂ ਰੋਡਾਂ ਦੇ ਉੱਤੇ ਆ ਕੇ ਕੀ ਇਹ ਇਲਾਕਾ ਜਿਹੜਾ ਹੈ ਵਾਕਈ ਹੀ ਕੋਈ ਸਰਕਾਰ ਹੈ ਜਿਹੜੀ ਇਹ ਸਰਕਾਰ ਕਿਸੇ ਸਰਕਾਰ ਦੇ ਅੰਡਰ ਇਹ ਸੜਕ ਆਉਂਦੀ ਹੈ ਕਿ ਨਹੀਂ ਆਉਂਦੀ ਹੈ। ਬਾਕੀ ਇੱਥੇ ਰਹਿਣ ਵਾਲੇ ਲੋਕੀ ਹੈ ਜਿਹੜੇ ਉਹ ਇਨਸਾਨਾਂ ਦੇ ਵਿੱਚ ਸਰਕਾਰ ਹੈ ਜਿਹੜੀ ਉਹਨਾਂ ਨੂੰ ਗਿਣਦੀ ਹੈ ਕਿ ਨਹੀਂ ਗਿਣਦੀ ਹੈ। ਇਹ ਅੱਜ ਵੀ ਲੱਗਦਾ ਕਿ ਸੱਤਰ ਸਾਲ ਪੁਰਾਣਾ ਹੀ ਇੱਥੇ ਤਾਣਾ ਬਾਣਾ ਬਣਿਆ ਹੋਇਆ ਹੈ। ਅੱਜ ਵੀ ਨਹੀਂ ਲੱਗਦਾ ਕਿ ਇਹ ਦੇਸ਼ ਸਾਡਾ ਆਜ਼ਾਦ ਹੋਇਆ ਹੈ। ਇਹ ਅਜੇ ਵੀ ਲੱਗਦਾ ਕਿ ਹਜੇ ਵੀ ਇਹ ਅੰਗਰੇਜ਼ਾਂ ਦੀ ਗੁਲਾਮੀ, ਤਾਂ ਕਿ ਇਸ ਵੇਲੇ ਦੇ ਅੰਗਰੇਜ਼ ਹੈ ਜਿਹੜੇ ਉਹਨਾਂ ਨੇ ਇਸ ਨੂੰ ਗੁਲਾਮ ਕੀਤਾ ਹੋਇਆ। ਔਰ ਦੇਖੋ ਇਹ ਸੜਕਾਂ ਦੇ ਵਿੱਚ ਗੋਡੇ ਗੋਡੇ ਖੱਡੇ, ਇਹਨਾਂ ਨੂੰ ਇਹਨਾਂ ਸਰਕਾਰਾਂ ਨੂੰ, ਇਹਨਾਂ ਰਾਹਗੀਰਾਂ, ਇਹਨਾਂ ਜਾਣ ਵਾਲੇ ਲੋਕਾਂ ਲਈ, ਇਹਨਾਂ ਇਸ ਇਲਾਕੇ ਦੇ ਲੋਕਾਂ ਨਾਲ ਕੋਈ ਸਰੋਕਾਰ ਨਹੀਂ। ਉਹ ਚਾਹੇ ਉਹਨਾਂ ਦੇ ਲਈ ਢੱਠੇ ਖੂਹ ਦੇ ਵਿੱਚ ਪੈਣ, ਲੇਕਿਨ ਉਹਨਾਂ ਦਾ ਕੋਈ। ਤੁਹਾਨੂੰ ਇਹ ਦੱਸ ਦਈਏ ਕਿ ਇਹ ਉਹੀ Dinanagar ਮੀਰਥਲ ਰੋਡ ਹੈ ਜਿਸ ਦੇ ਰਸਤੇ ਦੇ ਵਿੱਚ ਆਉਂਦਿਆਂ ਧਮਰਾਈ ਪੁਲ ਹੈ ਜਿਹੜਾ ਜਿਹੜਾ ਅੱਜ ਦੀ ਤਾਰੀਖ ਦੇ ਵਿੱਚ ਇੱਕ ਪ੍ਰਦਰਸ਼ਨੀ ਨਮੂਨਾ ਬਣ ਕੇ ਹੀ ਰਹਿ ਗਿਆ ਹੋਇਆ ਹੈ। ਇਹ ਉਸੇ ਰੋਡ ਦੀ ਗੱਲ ਕਰਦੇ ਪਏ ਹਾਂ ਆਪਾਂ। ਸਿਰਫ ਇਹ Dinanagar ਤੋਂ ਮੀਰਥਲ ਨੂੰ ਜਾਂਦਿਆਂ ਮੀਰਥਲ ਦੇ ਨੇੜੇ ਜੰਡੀ ਤੋਂ ਅਗਾਂਹ ਪਿੰਡ ਪੈਂਦਾ ਹੈ Mirpur, ਉੱਥੇ ਇਹ ਉੱਥੇ ਨੰਬਰਦਾਰਾਂ ਦੇ ਘਰ ਜਨਕ ਸਿੰਘ ਦੇ ਲਾਗੇ ਇਹ ਇਸ ਤਰ੍ਹਾਂ ਦੇ ਹਾਲਾਤ ਨੇ। ਔਰ ਮੈਂ ਆਪਣੇ ਇਲਾਕੇ ਦੇ ਨੁਮਾਇੰਦਿਆਂ ਨੂੰ ਵੀ ਇਹ ਅਪੀਲ ਕਰਾਂਗਾ ਕਿ ਸਰਕਾਰਾਂ ਨੂੰ ਤਾਂ ਲੋਕੀ ਅਪੀਲ ਕਰ ਕਰ ਹਾਰ ਚੁੱਕੇ ਨੇ, ਲੇਕਿਨ ਤੁਹਾਨੂੰ ਹੀ ਇਹ ਅਪੀਲ ਹੁਣ ਮੈਂ ਬਾਈ ਜੀ ਟੀਵੀ ਮਾਧਿਅਮ ਦੇ ਰਾਹੀਂ ਅਪੀਲ ਕਰਦਾ ਹਾਂ ਕਿ ਆਪਣੇ ਇਲਾਕੇ ਦੇ ਲੋਕਾਂ ਦੀ ਆਵਾਜ਼ ਬਣੋ ਅਤੇ ਸਰਕਾਰਾਂ ਤੱਕ, ਜਿੱਥੇ ਸਰਕਾਰਾਂ ਤੱਕ ਆਵਾਜ਼ ਹੈ ਜਿਹੜੀ ਉਹ ਪਹੁੰਚਾਉਣ ਦਾ ਮਾਧਿਅਮ ਬਣੋ, ਤਾਂ ਕਿ ਲੋਕੀ ਹੈ ਜਿਹੜੇ ਇੱਧਰ ਦੇ ਇਲਾਕੇ ਦੇ, ਤੁਹਾਡੇ ਇਲਾਕੇ ਦੇ ਲੋਕੀ ਹੈ ਜਿਹੜੇ ਆਪਣੇ ਆਪ ਨੂੰ ਉਹ ਵੀ ਇਨਸਾਨਾਂ ਦੀ ਜ਼ਿੰਦਗੀ ਬਸਰ ਕਰਨ ਆਏ ਹੋਏ ਸਮਝ ਸਕਣ ਔਰ ਤੁਹਾਨੂੰ ਅਸੀਸਾਂ ਦੇਣਗੇ।
ਹੈਲੋ ਹੈਲੋ ਹਾਂ ਹਾਂ ਇੱਥੇ ਸਿੱਧੇ ਉਹ ਜਲੰਧਰ ਨੂੰ ਜਾਂਦੇ ਹੋ ਨਾ, ਤੇ ਮੀਲਥਰ ਸਟੇਸ਼ਨ ਆਉਂਦਾ ਇੱਕ ਮੀਲਥਰ, ਉੱਥੋਂ ਸਰਵਿਸ ਲੇਨ 'ਤੇ ਹੋ ਕੇ ਕਹਿਣਾ ਇੱਥੇ ਜਾਣਾ ਵਾ, Mirpur ਜਾਣਾ।
ਔਰ ਤੁਸੀਂ ਹੀ ਹੋ ਕਿ ਲੋਕਾਂ ਦੀ ਸਿਰਫ ਪ੍ਰਧਾਨਗੀਆਂ ਦੀ ਖਾਤਰ ਲੋਕਾਂ ਨੂੰ ਬਲੀ ਦਾ ਬੱਕਰਾ ਨਾ ਬਣਾਓ। ਔਰ ਪ੍ਰਧਾਨਗੀਆਂ ਲੈ ਲੈ ਕੇ ਸਾਰਿਆਂ ਨੇ ਬਹੁਤ ਦੇਖ ਲਈਆਂ, ਲੇਕਿਨ ਇਲਾਕੇ ਦੇ ਜਿੰਨੀ ਦੇਰ ਤੱਕ ਕੰਮ ਨਹੀਂ ਕਰਵਾਓਗੇ ਲੋਕੀ ਤੁਹਾਨੂੰ ਯਾਦ ਨਹੀਂ ਕਰਨਗੇ।
ਹਾਂ ਹਾਂ ਹਾਂ, ਬਸ ਉੱਥੋਂ ਸਰਵਿਸ ਮੀਲਥਰ ਤੋਂ ਸਰਵਿਸ ਰੋਡ 'ਤੇ ਹੋ ਜਾਣਾ।
ਔਰ ਲੋਕਾਂ ਦੇ ਵਿੱਚ ਤੁਸੀਂ ਵੀ ਆਉਂਦੇ ਹੋ, ਉਹਨਾਂ ਹੀ ਖੱਡਿਆਂ ਦੇ ਵਿੱਚੋਂ, ਉਹਨਾਂ ਹੀ ਟੋਭਿਆਂ ਦੇ ਵਿੱਚੋਂ ਤੁਹਾਨੂੰ ਵੀ ਪਹੁੰਚੇ ਚੁੱਕ ਚੁੱਕ ਕੇ ਲੰਘਣਾ ਪੈਂਦਾ।
ਸਰਵਿਸ ਮੀਲਥਰ ਤੋਂ ਸਰਵਿਸ ਰੋਡ 'ਤੇ ਹੋ ਜਾਣਾ। ਯਾਰ, ਮੀਲਥਰ ਪਿੰਡ ਸ਼ਹਿਰ ਨਹੀਂ ਹੈਗਾ ਰਸਤੇ 'ਚ ਮੀਲਥਰ?
ਕਿ ਤੁਹਾਡੀ ਨਜ਼ਰ ਇਹਨਾਂ ਟੁੱਟੀਆਂ ਸੜਕਾਂ ਵਾਲੇ ਪਾਸੇ ਨਹੀਂ ਪੈਂਦੀ?
ਹਾਂ, ਉੱਥੋਂ ਸਰਵਿਸ ਰੋਡ 'ਤੇ ਹੋ ਜਾਣਾ ਵਾ। ਓਕੇ।
ਔਰ ਆਪਣੇ ਇਸ ਇਲਾਕੇ ਨੂੰ ਸੰਵਾਰਨ ਲਈ ਆਪਣੇ ਲੋਕਾਂ ਦੀ ਆਵਾਜ਼ ਬਣੋ ਅਤੇ ਆਪਣੇ ਲੋਕਾਂ ਨੂੰ ਇਸ ਗਰਤ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੋ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਨੂੰ ਯਾਦ ਰੱਖ ਸਕਣ।
ਇਹਦੇ ਤੋਂ ਤੁਹਾਡੇ ਸੱਜੇ ਹੱਥ, ਸੱਜੇ ਹੱਥ, ਹਾਂ, ਸੱਜੇ ਹੱਥ ਸਰਵਿਸ ਰੋਡ ਆ, ਉੱਧਰ ਹੋ ਜਾਣਾ। ਠੀਕ ਹੈ,
ਇਹ ਦੇਖਣਾ ਇਹ ਹੋਵੇਗਾ ਕਿ Y G T V ਦੀ ਅਪੀਲ ਹੈ ਜਿਹੜੀ ਸਰਕਾਰਾਂ ਤੱਕ ਤੁਸੀਂ ਕਦੋਂ ਪਹੁੰਚਾਉਂਦੇ ਹੋ।
ਠੀਕ ਹੈ, ਚਲੋ ਹਾਂਜੀ।